ਕੋਈ ਵੀ ਘਰੋਂ ਇਹ ਸੋਚ ਕੇ ਨਹੀਂ ਜਾਂਦਾ ਹੋਣਾ ਵੀ ਜਦੋਂ ਮੁੜ ਕੇ ਆਵਾਂਗੇ ਤੇ ਬੱਚਿਆਂ ਲਈ ਆਹ ਲੈ ਕੇ ਆਵਾਂਗਾ ਘਰ ਦੇ।
ਹੂੰ
ਉਹਨਾਂ ਨੂੰ ਪਤਾ ਕਿ ਮੈਂ ਪਤਾ ਨਹੀਂ ਮੁੜ ਕੇ ਆਉਣਾ ਕਿ ਨਹੀਂ ਆਉਣਾ।
ਆਉਣਾ ਕਿ ਨਹੀਂ ਆਉਣਾ। ਜੀ
ਇਹ ਸੋਚ ਕੇ ਜੰਗਾਂ ਤੇ ਜਾਇਆ ਜਾਂਦਾ ਸੀ ਕਿ ਵਾਪਸੀ ਕੋਈ ਨਹੀਂ ਹੈ।
ਜੀ ਰਾਈਟ,
ਘੋੜੇ ਦੀਆਂ ਟਾਪਾਂ ਜਾਂਦੇ ਦੀਆਂ ਸੁਣਨੀਆਂ ਨੇ, ਵਾਪਸ ਆਉਂਦੇ ਦੀਆਂ ਪਤਾ ਨਹੀਂ ਘਰਦਿਆਂ ਨੇ ਸੁਣਨੀਆਂ ਕਿ ਨਹੀਂ ਸੁਣਨੀਆਂ।
ਬਿਲਕੁਲ।
ਠੀਕ ਹੈ, ਇਸ ਜਜ਼ਬੇ ਨਾਲ ਉਦੋਂ ਜਾਇਆ ਜਾਂਦਾ ਸੀ।
ਜੀ ਜੀ
ਮੇਰੇ ਫਾਦਰ ਸਾਹਿਬ ਨੇ ਬਾਹਠ, ਪੈਂਹਠ, ਇਕਹੱਤਰ ਤਿੰਨੇ ਲੜਾਈਆਂ ਲੜੀਆਂ।
ਵਾਓ ਵਾਓ
ਜਦੋਂ ਮੈਂ ਆਪਣੇ ਡੈਡੀ ਦੀ ਜਦੋਂ ਲੜਾਈ 'ਚ ਗਏ ਮੇਰੇ ਡੈਡ, ਮੈਂ ਆਪਣੀ ਮੰਮੀ ਦੀ ਗੋਦੀ 'ਚ ਹੁੰਦਾ ਸੀ।
ਜੀ।
ਕਹਿੰਦੇ ਮੈਨੂੰ ਥੋੜ੍ਹੀ ਪਤਾ ਸੀ ਪੁੱਤ ਮੈਂ ਵਾਪਸ ਆ ਕੇ ਤੈਨੂੰ ਕਦੇ ਦੇਖਣਾ ਕਿ ਨਹੀਂ ਦੁਬਾਰਾ, ਹੈ ਨਾ।
ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਉਹ ਕੰਨਾਂ 'ਚ ਪਈਆਂ ਗੱਲਾਂ, ਉਹ ਸੁਣੇ ਇਤਿਹਾਸ ਤੇ ਬਲੱਡ ਲਾਈਨ, ਉਹ ਤੁਹਾਨੂੰ ਕਿਤੇ ਨਾ ਕਿਤੇ ਇੱਕ ਵੱਖਰਾ ਫੀਲ ਵੀ ਕਰਾਉਂਦੀ ਹੈ।
ਜੀ
ਅਸੀਂ ਤਾਂ ਧਰਮ ਤੇ ਚੱਲਦੇ ਲੋਕਾਂ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਉਸ ਬਾਜਾਂ ਵਾਲੇ ਤੋਂ ਧਰਮ ਸਿੱਖਿਆ, ਜਿਨ੍ਹਾਂ ਨੇ ਗੁਰੂ ਨਾਨਕ ਤੋਂ ਇੱਕ ਮੂਲ ਸਿਧਾਂਤ ਲਿਆ।
ਹੂੰ ਜੀ। ਜੀ।
ਇੱਕ ਧਰਮ ਨਹੀਂ ਹੈ ਜਿਹਦਾ ਸਾਡਾ ਸੀਨ ਹੈ, ਮੇਰਾ ਉੱਥੇ ਸ਼ਾਪ ਹੈ ਤੇ ਮੇਰੇ ਕੋਲ ਜਿਹੜੇ ਮੇਰੇ ਸਾਥੀ ਕੰਮ ਕਰਦੇ ਉਹਨਾਂ 'ਚ ਇੱਕ ਦਾ ਨਾਮ ਬਸ਼ੀਰ ਹੈ, ਇੱਕ ਦਾ ਨਾਮ ਰੰਗਦੇਵ ਹੈ, ਉਹ ਹਿੰਦੂ ਪਰਿਵਾਰ ਚੋਂ ਆਉਂਦਾ।
ਜੀ ਜੀ ਜੀ
ਸੋ ਇਹਦੇ 'ਚ ਲੜਾਈ ਹੈ ਧਰਮ ਦੀ ਅਧਰਮ ਦੇ ਖਿਲਾਫ।
ਜੀ ਜੀ ਕੀ ਬਾਤ ਹੈ, ਬਹੁਤ ਖੂਬ।
ਇਸ ਐਂਗਲ ਤੋਂ ਦੇਖੋ ਤਾਂ ਧਾਰਮਿਕ ਫਿਲਮ ਹੈ, ਜਿਹੜਾ ਸਿਧਾਂਤ ਤੇ ਖੜੇ ਲੋਕ ਜਿਹੜੇ ਲੜਨਾ ਮਰਨਾ ਜਾਣਦੇ ਨੇ, ਜਿਹੜੇ ਜੁਝਾਰੂ ਨੇ, ਜ਼ਿੰਦਾ ਆਤਮਾ ਦੇ ਲੋਕ ਨੇ, ਉਹ ਧਾਰਮਿਕ ਹੀ ਹੁੰਦੇ ਨੇ।
ਜੀ ਹਾਂ ਜੀ ਜੀ ਹੂੰ ਇੱਕ ਤਲਵਾਰ ਦੇ ਨਾਲ ਤਲਵਾਰਬਾਜ਼ੀ ਕਰਨਾ ਮੈਨੂੰ ਲੱਗਦਾ ਬਹੁਤ ਔਖਾ ਹੈ।
ਹੂੰ
ਕਿੰਨੀਆਂ ਕੁ ਕਲਾਸਿਸ ਲਈਆਂ, ਕਿੰਨਾ ਕੁ ਚੈਲੰਜਿੰਗ ਸੀਗਾ?
ਸਕੂਲ ਟਾਈਮ ਕਹਿ ਲਓ ਜਾਂ ਸਕੂਲ ਟਾਈਮ ਤੋਂ ਵੀ ਪਹਿਲਾਂ ਬਹੁਤ ਛੋਟੇ ਛੋਟੇ ਹੁੰਦੇ ਸੀ, ਉਦੋਂ ਵੀ ਗੱਤਕਾ ਪਾਰਟੀਆਂ ਦੇ ਨਾਲ ਨਗਰ ਕੀਰਤਨ ਤੇ ਜਾ ਕੇ ਗੱਤਕਾ ਖੇਡਣਾ।
ਹਾਂਜੀ ਜੀ ਹੂੰ
ਜਿੱਦਾਂ ਮੈਂ ਆਹ ਦੋ ਕਿਰਪਾਨਾਂ ਜਿੱਦਾਂ ਹੁਣ ਵੀ ਨਾ ਘੁਮਾ, ਫਿਰ ਮੈਨੂੰ ਪਤਾ ਕਿ ਬਾਡੀ ਕਿਵੇਂ ਨਾਲ ਨਾਲ ਮੂਵ ਕਰਨੀ ਹੈ।
ਓਕੇ ਓਕੇ
ਉਹ ਐਕਸਪੀਰੀਅੰਸ ਜਿਹੜਾ ਸੀ ਮੇਰੇ ਫਿਲਮਾਂ 'ਚ ਵੀ ਕੰਮ ਆ ਰਿਹਾ।
ਜੀ। ਤੁਸੀਂ ਡਾਊਟ ਕੀਤਾ ਸੀ ਵੈਰੀ ਫਸਟ ਟਾਈਮ ਜਦੋਂ ਗਿੱਪੀ ਭਾਜੀ ਨੇ ਕਿਹਾ ਸੀਗਾ ਕਿ ਮੈਂ ਡਾਇਰੈਕਸ਼ਨ ਚ ਆਉਣਾ ਹੈ, ਤੇ ਤੁਸੀਂ ਹੱਸੇ ਸੀਗੇ, ਇੱਕ ਦੋਸਤੀ ਯਾਰੀ ਜਿੱਦਾਂ ਆਪਾਂ ਕਹਿੰਦੇ ਕਿ ਵੀ ਤੁਸੀਂ ਹੈ ਨਾ।
ਹੂੰ ਹੱਸਿਆ ਤਾਂ ਉੱਤੋਂ ਤੁਸੀਂ, ਅੰਦਰੋਂ ਤਾਂ ਮੈਂ ਰੋਇਆ ਸੀ ਵੀ ਹੁਣ ਮੈਂ ਫਸ ਗਿਆ, ਮੈਂ ਜਾਣਾ ਕਿੱਦਾਂ ਉੱਠ ਕੇ ਇੱਥੋਂ ਹੁਣ।
ਹਾਂਜੀ, ਲੇਕਿਨ ਜੋ ਨਿਮਰਤ ਇਸ ਫਿਲਮ ਤੋਂ ਇੱਕ ਬੈਂਚਮਾਰਕ ਸੈੱਟ ਕਰਨ ਵਾਲੇ ਨੇ, ਕਿਉਂਕਿ ਐਕਸੈਪਟੈਂਸ ਉਹੀ ਗੱਲ ਕਿ ਸਾਡੇ ਲੋਕਾਂ ਦੀ ਐਕਸੈਪਟੈਂਸ ਔਰ ਐਕਸਪੈਕਟੇਸ਼ਨਸ ਕੁੜੀ ਤਾਂ ਹੈ ਹੀ ਨਹੀਂ ਬੇਸਿਕਲੀ।
ਨਿਮਰਤ ਇਹਦੇ 'ਚ ਉਸ ਸਮੇਂ ਦੀ ਔਰਤ ਨੂੰ ਰਿਪਰੈਜ਼ੈਂਟ ਕਰ ਰਹੀ ਹੈ, ਉਸ ਸਮੇਂ ਦੀ ਔਰਤ ਨੂੰ ਕਿਵੇਂ ਦੀ ਤਰਬੀਅਤ ਉਹਦੀ ਹੁੰਦੀ ਸੀ, ਕਿਵੇਂ ਦਾ ਉਹਨੂੰ ਮਾਨ ਸਨਮਾਨ ਸੁਸਾਇਟੀ 'ਚੋਂ ਮਿਲਦਾ ਸੀ, ਕਿਵੇਂ ਦੀਆਂ ਉਸ ਗੁਰੂ ਮਹਾਰਾਜ ਦੀ ਕਿਰਪਾ ਨਾਲ ਔਰਤ ਨੂੰ ਜ਼ਿੰਮੇਵਾਰੀਆਂ ਬਖਸ਼ੀਆਂ ਗਈਆਂ, ਕਿਵੇਂ ਅਦਬੋ ਅਦਾਬ ਮਿਲਿਆ।
ਜੀ ਹੂੰ ਜੀ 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 ਗਿੱਪੀ ਭਾਜੀ ਨਾਲ ਇੱਦਾਂ ਦੀਆਂ ਡਿਸਕਸ਼ਨਸ ਹੁੰਦੀਆਂ ਨੇ ਜਾਂ ਫਿਰ ਧਰਮਾਂ ਦੇ ਨਾਲ ਹੱਥ ਮਿਲਾਉਣਾ ਤੁਹਾਡੇ ਲਈ ਵੀ ਸਰਪ੍ਰਾਈਜ਼ ਸੀ ਸਾਡੇ ਵਾਂਗੂ?
ਨਹੀਂ, ਮੇਰੇ ਲਈ ਸਰਪ੍ਰਾਈਜ਼ ਸੀ। ਮੈਨੂੰ ਕਿਉਂ ਗਿੱਪੀ ਦਾ ਜੇ ਇਹ ਨਹੀਂ ਸੀ ਪਤਾ ਕਿ ਧਰਮਾਂ ਨਾਲ ਗੱਲ ਵੀ ਚੱਲ ਰਹੀ ਹੈ ਕਿ ਇੰਨਾ ਵੱਡਾ ਪ੍ਰੋਡਕਸ਼ਨ ਹਾਊਸ ਹੈਂਡਸ਼ੇਕ ਕਰੇਗਾ ਇਸ ਫਿਲਮ 'ਚ ਸਾਡੇ ਨਾਲ ਔਰ ਇਹਨੂੰ ਹਿੰਦੀ ਦੇ ਵਿੱਚ ਇੱਕ ਨੈਕਸਟ ਲੈਵਲ 'ਤੇ ਰਿਲੀਜ਼ ਕਰੇਗਾ।
ਸਰਪ੍ਰਾਈਜ਼ ਸੀ, ਰਾਈਟ।
ਇਹ ਸਾਨੂੰ ਵੀ ਨਹੀਂ ਸੀ ਪਤਾ। ਇਹ ਸੁਣ ਕੇ ਇਹ ਲੱਗਾ ਕਿ ਯੈਸ, ਅਸੀਂ ਬਹੁਤ ਜਲਦੀ ਇੱਕ ਵੱਡਾ ਜੰਪ ਮਾਰ ਕੇ ਬਹੁਤ ਅੱਗੇ ਵੱਲ ਨੂੰ ਨਿਕਲ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਜੀ। ਇੱਕ ਵਾਰ ਫਿਰ ਤੋਂ ਗੱਲ ਕੀਤੀ ਜਾਵੇਗੀ ਪੰਜਾਬੀ ਇਤਿਹਾਸ ਦੀ ਤੇ ਇੱਕ ਵਾਰ ਫਿਰ ਤੋਂ ਉਸ ਨੂੰ ਜੀਆ ਜਾਏਗਾ, ਲੇਕਿਨ ਸਿਨੇਮਾ ਘਰਾਂ ਦੇ ਵਿੱਚ ਉਸ ਨੂੰ ਦੇਖਣ ਤੋਂ ਪਹਿਲਾਂ ਅਸੀਂ ਆਏ ਹਾਂ ਉਸ ਥਾਂ ਤੇ ਜਿੱਥੇ ਇੰਨੀ ਖੂਬਸੂਰਤ ਫਿਲਮ ਸ਼ੂਟ ਕੀਤੀ ਗਈ ਹੈ ਤੇ ਉਸ ਦੇ ਬਾਰੇ ਗੱਲ ਕਰਨਗੇ ਉਹ ਜੋ ਹਮੇਸ਼ਾ ਹੀ ਸਾਡੇ ਇਤਿਹਾਸ ਨੂੰ ਬੜੀ ਹੀ ਖੂਬਸੂਰਤੀ ਦੇ ਨਾਲ ਦੱਸਦੇ ਨੇ, ਫਿਲਮ ਦੇ ਵਿੱਚ ਵੀ ਤੇ ਅਸਲ ਜ਼ਿੰਦਗੀ ਦੇ ਵਿੱਚ ਵੀ ਬਹੁਤ ਹੀ ਸਿਆਣਾ ਹੈ ਉਹਨਾਂ ਦਾ ਕਿਰਦਾਰ। ਮੈਂ ਗੱਲ ਕਰ ਰਹੀ ਹਾਂ ਬਹੁਤ ਹੀ ਬਾਕਮਾਲ ਕਲਾਕਾਰ ਤੇ ਇਨਸਾਨ Gurpreet Ghuggi ਭਾਜੀ। ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਕਮਾਇਨੀ ਜੀ, ਕੀ ਹਾਲ ਚਾਲ ਹੈ ਜੀ?
ਮੈਂ ਬਿਲਕੁਲ ਠੀਕ, ਤੁਸੀਂ ਕਿਵੇਂ ਹੋ?
ਇਹ ਮੈਂ ਬਸ ਹਜ਼ੂਰਾ ਸਿੰਘ ਆਪਣੇ ਕਮਰੇ ਨੂੰ ਕੁੰਡੀ ਲਾ ਰਿਹਾ ਸੀ।
ਅੱਛਾ, ਠੀਕ ਹੈ, ਬਟ ਇਹ ਫੀਲ ਬਹੁਤ ਹੀ ਖੂਬਸੂਰਤ ਹੈ।
ਹਾਂ, ਇਹ ਸਾਡੇ ਆਰਟ ਵਾਲਿਆਂ ਦੀ ਦੇਖੋ ਕਲਾਕਾਰੀ ਹੁੰਦੀ ਹੈ ਕਿ ਕਿੱਦਾਂ ਉਸ ਚੀਜ਼ ਨੂੰ ਉਸ ਸਮੇਂ ਦਾ ਬਣਾ ਦਿੰਦੇ ਨੇ।
ਬਹੁਤ। ਹਾਂਜੀ
ਆ ਸਭ ਆ ਦੇਖੋ ਨਾ ਜੀ, ਕੰਦੋਲੀਆਂ ਬਣਾਈਆਂ ਨੇ ਜਿੱਦਾਂ।
ਹਾਂਜੀ ਜੀ
ਇਹ ਹੁਣ ਤਾਂ ਚਲੋ ਖੈਰ ਕਿਉਂਕਿ ਸ਼ੂਟਿੰਗ ਨਹੀਂ ਹੋ ਰਹੀ ਤਾਂ ਇਹਨਾਂ ਦੀ ਕੇਅਰ ਨਹੀਂ, ਪਰ ਜਦੋਂ ਤੁਸੀਂ ਇਹਨੂੰ ਲਾਈਵ ਜਦੋਂ ਦੇਖਦੇ ਹੋ ਨਾ ਆ ਕੇ, ਤੁਹਾਨੂੰ ਲੱਗਦਾ ਕਿ ਵਾਕਈ ਇਹ ਸਭ ਕੁਝ ਓਰੀਜਨਲ ਹੈ।
ਜੀ। ਅੱਛਾ, ਮੈਂ ਇੱਕ ਗੱਲ ਪੁੱਛਣੀ ਸੀ ਤੁਹਾਨੂੰ, ਤਾਂ ਇਹ ਬਹੁਤ ਆਪਣਾ ਆਪਣਾ ਲੱਗਦਾ ਹੁੰਦਾ ਕਿਉਂਕਿ ਮੈਂ ਸੁਣਿਆ ਹੈ ਕਿ ਤੁਸੀਂ ਆਪਣੇ ਨਵੇਂ ਘਰ ਦੇ ਵਿੱਚ ਵੀ, ਸੁਪਨਿਆਂ ਦੇ ਘਰ ਦੇ ਵਿੱਚ ਵੀ ਕੁਝ ਇੱਕ ਐਦਾਂ ਰੱਖਿਆ ਹੋਇਆ ਕੱਚੇ ਘਰ ਵਾਲਾ ਸਿਸਟਮ।
ਸਹੀ ਸੁਣਿਆ ਜੀ ਤੁਸੀਂ ਫਿਰ, ਹਨਾ ਕਿ ਮੇਰੇ ਘਰ ਦੇ ਵਿੱਚ ਇੱਕ ਪੋਰਸ਼ਨ ਹੈ ਜਿਹੜਾ ਤੁਹਾਨੂੰ ਇਦਾਂ ਹੀ ਲੱਗੇਗਾ।
ਸਹੀ ਸੁਣਿਆ? ਅੱਛਾ, ਓਕੇ,
ਹਾਲਾਂਕਿ ਲੋਕੀ ਮਾਡਰਨ ਘਰਾਂ 'ਚ ਇਹ ਚੀਜ਼ਾਂ ਨਹੀਂ ਬਣਾਉਂਦੇ, ਪਰ ਮੇਰਾ ਇੱਕ ਪੋਰਸ਼ਨ ਹੈ ਜਿੱਥੇ ਮੇਰਾ ਅਜੇ ਵੀ ਦਿਲ ਕਰੇ ਕਿ ਪਿੰਡ ਜਾ ਕੇ ਬਹਿਣਾ, ਤੇ ਫਿਰ ਅਸੀਂ ਉਹਦਾ ਨਾਂ ਹੀ ਰੱਖਿਆ ਹੋਇਆ ਕਿ ਚਾਹ ਬਣਾ ਕੇ ਨਾ ਉਧਰ ਪਿੰਡ ਆ ਜਾਓ।
ਹਾਂਜੀ, ਹੂੰ, ਅੱਛਾ
ਥੱਲੇ ਅਸੀਂ ਕਹਿ ਦਿੰਦੇ ਹਾਂ, ਜਾਂ ਬੱਚਾ ਜਿਹੜਾ ਸਾਡੇ ਨਾਲ ਜਿਹੜੀ ਲੇਡੀ ਲੜਕੀ ਹੈ ਨਾ ਸਾਡੀ ਡੋਮੈਸਟਿਕ ਹੈਲਪ ਕਰਦੀ ਹੈ, ਉਹਨੂੰ ਕਹਿ ਦਿੰਦੇ ਕਿ ਬੇਟਾ ਤੂੰ ਨਾ ਖੁਸ਼ਬੂ ਚਾਹ ਬਣਾ ਕੇ ਬੇਟਾ ਉੱਤੇ ਪਿੰਡ ਤੇ ਪਿੰਡ 'ਚ ਫੜਾ ਦੇਂਗੀ।
ਜੀ, ਹਾਂਜੀ, ਅੱਛਾ, ਪਿੰਡ ਚ ਲੈ ਆਉਂਗੀ, ਰਾਈਟ।
ਉਹ ਕਹਿੰਦੀ ਹਾਂ ਭਈਆ ਮੈਂ ਪਿੰਡ 'ਚ ਲੈ ਕੇ ਆਉਂਦੀ ਹਾਂ। ਤੇ ਬੜਾ ਮਜ਼ਾ ਆਉਂਦਾ ਜੀ।
ਸੋ ਮਜ਼ਾ ਤਾਂ ਤੁਹਾਡੀ ਫਿਲਮ ਨੂੰ ਲੈ ਕੇ ਵੀ ਫਿਲਹਾਲ ਬਹੁਤ ਜ਼ਿਆਦਾ ਅੱਛਾ ਸੋਹਣਾ ਫੀਲ ਹੈ।
ਜੀ
ਅੱਛਾ ਭਾਜੀ, ਕਈਆਂ ਲੋਕਾਂ ਨੂੰ ਪਤਾ ਨਹੀਂ ਕਿਉਂ ਇਹ ਗਲਤਫਹਿਮੀ ਹੈ ਕਿ ਸ਼ਾਇਦ ਇਹ ਫਿਲਮ ਇਤਿਹਾਸਿਕ ਹੋਣ ਦੇ ਨਾਲ ਨਾਲ ਧਾਰਮਿਕ ਵੀ ਹੈ। ਤੁਹਾਡੇ ਕੋਲ ਵੀ ਇਹ ਗੱਲ ਪਹੁੰਚੀ ਹੈ?
ਦੇਖੋ, ਅਸੀਂ ਧਾਰਮਿਕ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਧਾਰਮਿਕ ਪ੍ਰਚਾਰ ਦੀ ਫਿਲਮ ਹੈ।
ਜੀ ਜੀ ਜੀ।
ਅਸੀਂ ਤਾਂ ਧਰਮ ਤੇ ਚੱਲਦੇ ਲੋਕਾਂ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਉਸ ਬਾਜਾਂ ਵਾਲੇ ਤੋਂ ਧਰਮ ਸਿੱਖਿਆ, ਜਿਨ੍ਹਾਂ ਨੇ ਗੁਰੂ ਨਾਨਕ ਤੋਂ ਇੱਕ ਮੂਲ ਸਿਧਾਂਤ ਲਿਆ, ਉਹ ਕਿਵੇਂ ਧਰਮ ਦੇ ਉੱਤੇ ਚੱਲੇ।
ਹੂੰ ਜੀ। ਜੀ
ਕਿਉਂਕਿ ਧਰਮ ਕੋਈ ਇੱਕ ਧਰਮ ਨਹੀਂ ਹੈ। ਜਿਹਦਾ ਸਾਡਾ ਸੀਨ ਹੈ, ਮੇਰਾ ਉੱਥੇ ਸ਼ਾਪ ਹੈ ਹਨਾ, ਅਸੀਂ ਉਹ ਹੁਣ ਦਿਖਾ ਨਹੀਂ ਸਕਦੇ ਏਰੀਆ ਫਿਲਹਾਲ ਕਿਉਂਕਿ ਉੱਥੇ ਕੋਈ ਹੋਰ ਬੋਰਡ ਲੱਗਾ।
ਜੀ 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 ਹਾਂਜੀ
ਉਸ ਥਾਂ ਦੇ ਉੱਤੇ ਮੇਰੇ ਕੋਲ ਜਿਹੜੇ ਮੇਰੇ ਸਾਥੀ ਕੰਮ ਕਰਦੇ, ਉਹਨਾਂ 'ਚੋਂ ਇੱਕ ਦਾ ਨਾਮ ਬਸ਼ੀਰ ਹੈ, ਇੱਕ ਦਾ ਨਾਮ ਰੰਗਦੇਵ ਹੈ, ਉਹ ਹਿੰਦੂ ਪਰਿਵਾਰ ਚੋਂ ਆਉਂਦਾ।
ਜੀ, ਜੀ, ਜੀ ਜੀ
ਸੋ ਅਸੀਂ ਇਹ ਜਿਹੜਾ ਪਿੰਡ ਹੈ ਨਾ, ਇਹਦੇ ਵਿੱਚ ਇੱਕ ਸੋਸ਼ਲ ਜਾਂ ਕਹਿ ਲਓ ਕਿ ਰਿਲੀਜੀਅਸ ਹਾਰਮਨੀ ਜਿਹੜੀ ਉਹ ਵੀ ਬਣੀ ਹੋਈ ਤੁਹਾਨੂੰ ਨਜ਼ਰ ਆਉਂਦੀ ਹੈ।
ਜੀ, ਬਿਲਕੁਲ ਆਉਂਦੀ ਹੈ
ਸੋ ਇਹਦੇ 'ਚ ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਅਸੀਂ ਵਾਕਈ ਇਹਨੂੰ ਉਸ ਐਂਗਲ ਤੋਂ ਧਾਰਮਿਕ ਫਿਲਮ ਕਹਿ ਸਕਦੇ ਹਾਂ।
ਜੀ।
ਇਹਦੇ 'ਚ ਲੜਾਈ ਹੈ ਧਰਮ ਦੀ ਅਧਰਮ ਦੇ ਖਿਲਾਫ।
ਕਿਆ ਬਾਤ ਹੈ, ਬਹੁਤ ਖੂਬ
ਇਸ ਐਂਗਲ ਤੋਂ ਦੇਖੋ ਤਾਂ ਧਾਰਮਿਕ ਫਿਲਮ ਹੈ, ਜਿਹੜਾ ਸਿਧਾਂਤ ਤੇ ਖੜੇ ਲੋਕ ਜਿਹੜੇ ਲੜਨਾ ਮਰਨਾ ਜਾਣਦੇ ਨੇ, ਜਿਹੜੇ ਜੁਝਾਰੂ ਨੇ, ਜ਼ਿੰਦਾ ਆਤਮਾ ਦੇ ਲੋਕ ਨੇ, ਉਹ ਧਾਰਮਿਕ ਹੀ ਹੁੰਦੇ ਨੇ।
ਜੀ। ਹਾਂ ਜੀ ਜੀ, ਹੂੰ, ਬਿਲਕੁਲ ਬਿਲਕੁਲ ਹੁੰਦੇ ਨੇ। ਸੋ ਤੁਹਾਡੇ ਹਿੱਸੇ ਜਿਹੜਾ ਕਿਰਦਾਰ ਆਇਆ ਹੈ, ਮੈਂ ਐਕਚੁਅਲੀ ਪੁੱਛਣਾ ਚਾਹਾਂਗੀ ਕਿ ਆਬਵੀਅਸਲੀ ਇੱਕ ਇਮੋਸ਼ਨ ਕਨੈਕਟ ਹੁੰਦਾ ਹੈ, ਪਰ ਆਪਣਾ ਉਹ ਜਿਹੜਾ ਕਿਰਦਾਰ ਸੀ ਉਹਦੀ ਐਨਰਜੀ ਤੁਸੀਂ ਪ੍ਰੈਜ਼ੈਂਸ ਫੀਲ ਕਰ ਪਾਏ?
ਬਿਲਕੁਲ, ਇਹ ਗੱਲ ਬਹੁਤ ਤੁਸੀਂ ਸਹੀ ਆਖੀ ਹੈ ਕਿ ਜਦੋਂ ਨਾ ਮੈਂ ਹੁਣ ਇਦਾਂ ਗੁਰਪ੍ਰੀਤ ਘੁੱਗੀ ਹਾਂ, ਜਦੋਂ ਮੈਂ ਹੁਣੇ ਵੈਨਿਟੀ 'ਚ ਜਾਵਾਂ, ਜਦੋਂ ਮੈਂ ਮੇਕਅਪ ਕਰ ਲਿਆ, ਜਦੋਂ ਮੈਂ ਉਸ ਗੈਟਅਪ 'ਚ ਆ ਗਿਆ, ਆਈ ਸਵੇਅਰ ਕਿ ਉਦੋਂ ਮੇਰੇ ਅੰਦਰ ਕੋਈ ਹੋਰ ਕਰੈਕਟਰ ਹੁੰਦਾ, ਉਦੋਂ ਮੈਂ ਮੈਂ ਨਹੀਂ ਹੁੰਦਾ ਫਿਰ ਉਹ।
ਜੀ। ਉਹ ਬਾਣਾ, ਲਿਬਾਸ, ਜੀ। ਜੀ। ਜੀ।
ਔਰ ਉਦੋਂ ਨਾ ਤਾਂ ਮੇਰੇ ਕੋਲ ਉੱਦਾਂ ਦੇ ਮਜ਼ਾਕ ਕਰ ਹੁੰਦੇ ਨੇ, ਨਾ ਮੇਰੇ ਕੋਲ ਉੱਦਾਂ ਦਾ ਕੈਜੂਅਲ ਬਿਹੇਵੀਅਰ ਹੁੰਦਾ, ਉਹ ਨਾ ਹੀ ਮੈਨੂੰ ਉਦੋਂ ਚੰਗਾ ਲੱਗਦਾ ਕਿ ਐਵੇਂ ਫਾਲਤੂ ਕਾਲਾਂ ਆਈ ਜਾਣ ਤਾਂ ਮੈਂ ਜਵਾਬ ਦਿਆਂ।
ਹੂੰ ਹੂੰ ਜੀ। ਰਾਈਟ।
ਮੈਨੂੰ ਲੱਗ ਰਿਹਾ ਕਿ ਕੋਈ ਮੈਨੂੰ ਨਹੀਂ, ਹਜ਼ੂਰਾ ਸਿੰਘ ਨੂੰ ਡਿਸਟਰਬ ਕਰ ਰਿਹਾ।
ਜੀ ਜੀ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ, ਜਦੋਂ ਅਸੀਂ ਉਸ ਗੈਟਅਪ 'ਚ, ਉਸ ਲੁੱਕ 'ਚ ਹੁੰਦੇ ਆ ਨਾ, ਤੇ ਖਾਸ ਤੌਰ ਤੇ ਜਦੋਂ ਇਸ ਤਰ੍ਹਾਂ ਦਾ ਕਰੈਕਟਰ ਹੋਵੇ, ਤੇ ਉਦੋਂ ਮੈਂ ਉਹਨੂੰ ਉਹਦੇ ਵਿੱਚ ਉਸ ਔਰਾ ਨੂੰ ਇੰਜੋਏ ਕਰ ਰਿਹਾ ਹੁੰਦਾ, ਮੇਰਾ ਦਿਲ ਕਰ ਰਿਹਾ ਹੁੰਦਾ ਕਿ ਹੁਣ ਮੈਨੂੰ ਕੋਈ ਨਾ ਛੇੜੇ ਜ਼ਿਆਦਾ।
ਜੀ। ਰਾਈਟ। ਜਦੋਂ ਤੁਸੀਂ ਉਸ ਲਿਬਾਸ ਦੇ ਵਿੱਚ, ਉਸ ਬਾਣੇ ਦੇ ਵਿੱਚ, ਗੈਟਅਪ ਦੇ ਨਾਲ ਸੈੱਟ ਤੇ ਆਉਂਦੇ ਸੀਗੇ, ਹੈ ਨਾ, ਉਹ ਇਮੋਸ਼ਨ ਕੀ ਹੁੰਦਾ? ਇੱਕ ਵਾਰੀਅਰ ਕੀ ਸੋਚਦਾ ਹੋਏਗਾ? ਤੁਸੀਂ ਇਸ ਗੱਲ ਨੂੰ ਤਾਂ ਜ਼ਰੂਰ ਫੀਲ ਕੀਤਾ ਹੋਏਗਾ।
ਬਿਲਕੁਲ, ਜਦੋਂ ਮੈਂ ਤਾਂ ਦਸਤੇ ਨੂੰ ਹੱਥ ਪਾਉਂਦਾ ਨਾ ਨਾ ਤੇ ਮੈਨੂੰ ਫੜ ਕੇ ਪਤਾ ਲੱਗ ਜਾਂਦਾ ਕਿ ਜਦੋਂ ਓਰੀਜਨਲੀ ਜ਼ੁਲਮ ਦੇ ਖਿਲਾਫ ਇਹ ਸ਼ਮਸ਼ੀਰ ਦੇ ਦਸਤਿਆਂ ਨੂੰ ਹੱਥ ਪੈਂਦੇ ਹੋਣਗੇ ਤਾਂ ਕਿੱਡੇ ਜਜ਼ਬੇ ਨਾਲ ਪੈਂਦੇ ਹੋਣਗੇ।
ਜੀ। ਜੀ।
ਕੋਈ ਵੀ ਘਰੋਂ ਇਹ ਸੋਚ ਕੇ ਨਹੀਂ ਜਾਂਦਾ ਹੋਣਾ ਵੀ ਜਦੋਂ ਮੁੜ ਕੇ ਆਵਾਂਗੇ ਤੇ ਬੱਚਿਆਂ ਲਈ ਆਹ ਲੈ ਕੇ ਆਵਾਂਗਾ, ਘਰ ਦੇ ਉਹਨਾਂ ਨੂੰ ਪਤਾ ਕਿ ਮੈਂ ਪਤਾ ਨਹੀਂ ਮੁੜ ਕੇ ਆਉਣਾ ਕਿ ਨਹੀਂ ਆਉਣਾ।
ਹੂੰ ਆਉਣਾ ਕਿ ਨਹੀਂ ਆਉਣਾ, ਜੀ।
ਇਹ ਸੋਚ ਕੇ ਜੰਗਾਂ ਤੇ ਜਾਇਆ ਜਾਂਦਾ ਸੀ ਕਿ ਵਾਪਸੀ ਕੋਈ ਨਹੀਂ ਹੈ।
ਜੀ। ਰਾਈਟ।
ਘੋੜੇ ਦੀਆਂ ਟਾਪਾਂ ਜਾਂਦੇ ਦੀਆਂ ਸੁਣਨੀਆਂ ਨੇ, ਵਾਪਸ ਆਉਂਦੇ ਦੀਆਂ ਪਤਾ ਨਹੀਂ ਘਰਦਿਆਂ ਨੇ ਸੁਣਨੀਆਂ ਕਿ ਨਹੀਂ ਸੁਣਨੀਆਂ।
ਬਿਲਕੁਲ।
ਠੀਕ ਹੈ, ਇਸ ਜਜ਼ਬੇ ਨਾਲ ਉਦੋਂ ਜਾਇਆ ਜਾਂਦਾ ਸੀ।
ਜੀ।
ਔਰ ਅਸੀਂ ਜੇ ਅਸੀਂ ਆਪਣੇ ਪਰਿਵਾਰ ਦੀ ਗੱਲ ਕਰੀਏ ਤੇ ਸਾਡੇ ਛੇ ਸੱਤ ਪੀੜ੍ਹੀਆਂ ਪਿੱਛੇ ਚਲਾ ਜਾਵਾਂ ਤੇ ਸਾਡੇ ਜਿਹੜੇ ਫੋਰ ਫਾਦਰ ਵਿੱਚ ਰਾਮ ਸਿੰਘ ਹੁੰਦੇ ਸੀ, ਸਾਡੇ ਜਿਹੜੇ ਬਜ਼ੁਰਗ, ਉਹ ਰਾਮ ਸਿੰਘ ਵੜੈਚ, ਉਹ ਵੀ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਉਹਨਾਂ ਨੇ ਕੰਮ ਕੀਤੇ ਹੋਏ ਨੇ।
ਜੀ। ਜੀ। ਜੀ ਜੀ।
ਸੋ ਮੈਨੂੰ ਲੱਗਦਾ ਕਿ ਉਹ ਜਿਹੜਾ ਬਲੱਡ ਵੀ ਤੁਹਾਡੀ ਬਲੱਡ ਲਾਈਨ ਹੈ ਨਾ, ਉਹ ਵੀ ਕਿਤੇ ਨਾ ਕਿਤੇ ਤੁਹਾਨੂੰ ਫੀਲ ਕਰਾ ਦਿੰਦੀ ਹੈ।
ਹੂੰ ਜੀ ਜੀ।
ਮੇਰੇ ਫਾਦਰ ਸਾਹਿਬ ਨੇ ਬਾਹਠ, ਪੈਂਹਠ, ਇਕਹੱਤਰ ਤਿੰਨੇ ਲੜਾਈਆਂ ਲੜੀਆਂ।
ਵਾਓ ਵਾਓ।
ਜਦੋਂ ਮੈਂ ਆਪਣੇ ਡੈਡੀ ਦੀ ਜਦੋਂ ਲੜਾਈ 'ਚ ਗਏ ਮੇਰੇ ਡੈਡ, ਮੈਂ ਆਪਣੀ ਮੰਮੀ ਦੀ ਗੋਦੀ 'ਚ ਹੁੰਦਾ ਸੀ, ਹੈ ਨਾ, ਤੇ ਉਹ ਇਕਹੱਤਰ ਵਾਲੀ ਲੜਾਈ 'ਚ ਤੇ ਪਤਾ ਹੀ ਨਹੀਂ ਸੀ ਕਿ ਕਹਿੰਦੇ ਮੈਨੂੰ ਥੋੜ੍ਹੀ ਪਤਾ ਸੀ ਪੁੱਤ ਮੈਂ ਵਾਪਸ ਆ ਕੇ ਤੈਨੂੰ ਕਦੇ ਦੇਖਣਾ ਕਿ ਨਹੀਂ ਦੁਬਾਰਾ, ਹੈ ਨਾ।
ਜੀ। ਜੀ। ਹੂੰ ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਉਹ ਕੰਨਾਂ 'ਚ ਪਈਆਂ ਗੱਲਾਂ, ਉਹ ਸੁਣੇ ਇਤਿਹਾਸ ਤੇ ਬਲੱਡ ਲਾਈਨ, ਉਹ ਤੁਹਾਨੂੰ ਕਿਤੇ ਨਾ ਕਿਤੇ ਇੱਕ ਵੱਖਰਾ ਫੀਲ ਵੀ ਕਰਾਉਂਦੀ ਹੈ।
ਜੀ।
ਔਰ ਮੈਨੂੰ ਤਾਂ ਵਾਕਈ ਸ਼ਮਸ਼ੀਰ ਹੱਥ 'ਚ ਫੜ ਕੇ ਲੱਗਦਾ ਕਿ ਮੈਂ ਐਕਚੁਅਲੀ ਮੈਨੂੰ ਆਹੀ ਹੋਣਾ ਚਾਹੀਦਾ ਸੀ।
ਪਰ ਮੈਂ ਇੱਕ ਗੱਲ ਜ਼ਰੂਰ ਜਾਣਨੀ ਚਾਹਾਂਗੀ ਕਿ ਇੱਕ ਤਲਵਾਰ ਦੇ ਨਾਲ ਤਲਵਾਰਬਾਜ਼ੀ ਕਰਨਾ ਮੈਨੂੰ ਲੱਗਦਾ ਬਹੁਤ ਔਖਾ ਹੈ।
ਹੂੰ
ਕਿੰਨੀਆਂ ਕੁ ਕਲਾਸਿਸ ਲਈਆਂ, ਕਿੰਨਾ ਕੁ ਚੈਲੰਜਿੰਗ ਸੀਗਾ? ਜਦੋਂ ਗੁਰਪ੍ਰੀਤ ਘੁੱਗੀ ਜੀ ਆਪਣੇ ਕਿਰਦਾਰ ਦੇ ਨਾਲ ਗੱਲ ਕਰਦੇ ਸੀ, ਦੋਵਾਂ ਹੈ ਨਾ ਹੱਥਾਂ ਨਾਲ ਤਲਵਾਰਬਾਜ਼ੀ ਕਰਦੇ ਸੀ, ਮੈਂ ਦੇਖਿਆ ਤੁਸੀਂ ਔਨ ਸੈਟ ਵੀ ਰਿਹਰਸਲਸ ਕਰਦੇ ਸੀ, ਸੋ ਉਹ ਤਜਰਬਾ ਤੇ ਉਹ ਅਹਿਸਾਸ ਕਿੱਦਾਂ ਕਨੈਕਟ ਹੁੰਦੇ ਸੀ?
ਹਾਂਜੀ, ਜੀ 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 ਹਾਂ, ਉਹ ਬਹੁਤ, ਕਿਉਂਕਿ ਨਾ ਮੈਂ ਕਮਾਇਨੀ ਜੀ ਬਚਪਨ ਦੇ ਵਿੱਚ ਗੱਤਕਾ ਖੇਡਿਆ ਹੋਇਆ ਜੀ।
ਜੀ।
ਸਕੂਲ ਟਾਈਮ ਕਹਿ ਲਓ ਜਾਂ ਸਕੂਲ ਟਾਈਮ ਤੋਂ ਵੀ ਪਹਿਲਾਂ ਬਹੁਤ ਛੋਟੇ ਛੋਟੇ ਹੁੰਦੇ ਸੀ, ਉਦੋਂ ਵੀ ਗੱਤਕਾ ਪਾਰਟੀਆਂ ਦੇ ਨਾਲ ਨਗਰ ਕੀਰਤਨ ਤੇ ਜਾ ਕੇ ਗੱਤਕਾ ਖੇਡਣਾ ਤੇ ਮੈਨੂੰ ਬੜਾ ਚਾਅ ਹੁੰਦਾ ਸੀ।
ਹਾਂਜੀ। ਜੀ। ਹੂੰ ਜੀ।
ਉਦੋਂ ਹੀ ਮੇਰੀਆਂ ਕੁਝ ਚੀਜ਼ਾਂ 'ਚ ਐਕਸਪਰਟੀਜ਼ ਹੋ ਗਈਆਂ ਸੀ, ਜਿੱਦਾਂ ਮੈਂ ਆਹ ਦੋ ਕਿਰਪਾਨਾਂ ਜਿੱਦਾਂ ਹੁਣ ਵੀ ਨਾ ਘੁਮਾ, ਫਿਰ ਮੈਨੂੰ ਪਤਾ ਕਿ ਬਾਡੀ ਕਿਵੇਂ ਨਾਲ ਨਾਲ ਮੂਵ ਕਰਨੀ ਹੈ, ਤੇ ਉਹ ਐਕਸਪੀਰੀਅੰਸ ਜਿਹੜਾ ਸੀ ਮੇਰੇ ਫਿਲਮਾਂ 'ਚ ਵੀ ਕੰਮ ਆ ਰਿਹਾ।
ਓਕੇ ਓਕੇ ਜੀ, ਬਾਰੀਕੀਆਂ ਤੋਂ ਜੀ।
ਤਾਂ ਹਾਂ, ਤੇ ਮੈਨੂੰ ਜਦੋਂ ਮੈਂ ਫੜਦਾ ਵਾਂ ਸ਼ਸਤਰ ਹੱਥ 'ਚ, ਤੇ ਮੈਨੂੰ ਇੱਕ ਤਾਂ ਮੈਂ ਬਚਪਨ 'ਚ ਚਲਾ ਜਾਂਦਾ, ਉਹ ਜਿਹੜੀ ਕਿਰਪਾਨ ਢਾਲ ਦੀ ਲੜਾਈ ਅਸੀਂ ਗੱਤਕੇ 'ਚ ਕਰਦੇ ਹੁੰਦੇ ਸੀ, ਉਹ ਮੇਰੇ ਅੰਦਰ ਸਾਰਾ ਹੀ ਫੀਲ ਆ ਜਾਂਦਾ ਉਹ ਵਾਲਾ।
ਜੀ। ਹਾਂਜੀ, ਕਿਆ ਬਾਤ ਹੈ।
ਤੇ ਮੈਨੂੰ ਬਾਕੀ ਕਾਮੇਡੀ ਕੀਤੀ, ਬੜਾ ਹਸਾਇਆ ਲੋਕਾਂ ਨੂੰ, ਅੱਗੋਂ ਵੀ ਕਰਾਂਗੇ, ਉਹ ਮੇਰਾ ਪ੍ਰੋਫੈਸ਼ਨ ਹੈ।
ਜੀ ਜੀ।
ਪਰ ਇੱਦਾਂ ਦਾ ਕੰਮ ਜਦੋਂ ਕਰਦਾ ਮੈਨੂੰ ਲੱਗਦਾ ਮੇਰਾ ਪੈਸ਼ਨ ਹੈ, ਮੇਰਾ ਜਨੂੰਨ ਹੈ।
ਪਰ ਇਹ ਪੈਸ਼ਨ ਤਾਂ ਮੈਂ ਦੇਖ ਰਹੀ ਹਾਂ ਸਾਰੀ ਹੀ ਟੀਮ ਦੇ ਵਿੱਚ ਹੈ। ਨਿਮਰਤ ਨੇ ਕਲਾਸਿਸ ਲਈਆਂ ਨੇ, ਸ਼ਿੰਦਾ ਨੇ ਕਲਾਸਿਸ ਲਈਆਂ ਨੇ। In fact as a director Gippy ਭਾਜੀ, ਗਾਣੇ ਔਰ ਡਾਇਲੌਗਸ, ਮੈਂ ਤੁਹਾਡਾ ਵੀ ਇੱਕ ਮੇਕਿੰਗ ਦੇਖੀ ਸੀ, ਇੱਕ ਇੱਕ ਸ਼ਬਦ ਤੇ ਤੁਸੀਂ ਡਬਿੰਗ ਤੇ ਵੀ ਬਹਿ ਕੇ ਫੋਕਸ ਕਰ ਰਹੇ ਹੋ।
ਬਿਲਕੁਲ ਜੀ, ਮੈਂ ਉਹੀ ਕਹਿ ਰਿਹਾ, ਲੋਕ ਸਾਡੇ ਤੋਂ ਉਮੀਦ ਹੀ ਨਹੀਂ ਕਰਦੇ ਕਿ ਅਸੀਂ ਇੰਨਾ ਮੈਚੁਰ ਸਿਨੇਮਾ ਕਰਨ ਤੋਂ ਬਾਅਦ, ਇੰਨਾ ਜ਼ਿਆਦਾ ਪ੍ਰੋਫੈਸ਼ਨਲਿਜ਼ਮ ਦੀ ਗੱਲ ਕਰਨ ਤੋਂ ਬਾਅਦ ਅਸੀਂ ਇਮੈਚੁਰਿਟੀ ਦਿਖਾਈਏ ਸਕ੍ਰਿਪਟ ਦੇ ਲੈਵਲ ਤੇ, ਕਿਸੇ ਡਾਇਲੋਗ ਦੇ, ਕਿਸੇ ਪ੍ਰੋਨੰਸੀਏਸ਼ਨ ਤੇ, ਕਿਉਂਕਿ ਮੈਂ ਪ੍ਰੋਨੰਸੀਏਸ਼ਨ ਹੀ ਨਹੀਂ, ਮੈਂ ਡਾਇਲੈਕਟ ਤੇ ਬੜਾ ਕੰਮ ਕਰਦਾ।
ਯੈਸ, ਰਾਈਟ, ਬਿਲਕੁਲ। ਜੀ।
ਡਿਕਸ਼ਨ ਦੀ ਤਾਂ ਮੈਨੂੰ ਐਡਿਕਸ਼ਨ ਹੈ ਕਿ ਡਿਕਸ਼ਨ ਸਹੀ ਹੋਣੀ ਚਾਹੀਦੀ ਹੈ, ਹੈ ਨਾ ਜੀ।
ਹੂੰ ਜੀ
ਤੇ ਮੈਨੂੰ ਇੱਦਾਂ ਉਰਦੂ ਦਾ ਲਫ਼ਜ਼ ਹੈ ਤਲੱਫੁਜ਼, ਜਿਹੜਾ ਬੰਦਾ ਉਰਦੂ ਬੋਲਦਾ ਹੋਵੇ ਉਹਦਾ ਤਲੱਫੁਜ਼ ਸਹੀ ਨਾ ਨਾ ਹੋਵੇ, ਉਰਦੂ ਦਾ ਜਾਣਕਾਰ ਬੰਦਾ ਚਾਹੁੰਦਾ ਵੀ ਮੈਂ ਇਹਦਾ ਕਤਲ ਕਰ ਦਿਆਂ।
ਜੀ। ਹਾਂਜੀ ਜੀ,
ਵੀ ਇਹ ਇਹ ਜੇ ਤੁਸੀਂ ਗਜ਼ਲ ਨੂੰ ਗਜ਼ਲ ਕਹਿ ਦਿਓਗੇ ਨਾ, ਤਾਂ ਸਾਹਮਣੇ ਵਾਲੇ ਬੰਦੇ ਦਾ ਕੰਧ 'ਚ ਟੱਕਰ ਮਾਰਨ ਨੂੰ ਦਿਲ ਕਰੇਗਾ, ਕਿਉਂਕਿ ਜੇ ਤੁਸੀਂ ਗਜ਼ਲ ਵੀ ਨਹੀਂ ਗਜ਼ਲ ਨਹੀਂ ਨਾ ਕਹਿੰਦੇ, ਇਹਦਾ ਮਤਲਬ ਤੁਸੀਂ ਬੇਇਨਸਾਫੀ ਕਰ ਰਹੇ ਹੋ ਉਸ ਸ਼ਬਦ ਦੇ ਨਾਲ।
ਬਿਲਕੁਲ, ਰਾਈਟ ਜੀ, ਰਾਈਟ ਜੀ,
ਸੋ ਮੇਰਾ ਬਹੁਤ ਮਨ ਕਰਦਾ ਹੁੰਦਾ ਕਿ ਤਲੱਫੁਜ਼ 'ਤੇ ਇੰਨੀ ਮਿਹਨਤ ਕੀਤੀ ਜਾਵੇ, ਡਿਕਸ਼ਨ 'ਤੇ, ਡਾਇਲੈਕਟ 'ਤੇ, ਕਿ ਉਹ ਚੀਜ਼ਾਂ ਸਕਰੀਨ 'ਤੇ ਬਹੁਤ ਅੱਛੀਆਂ ਸਾਊਂਡ ਕਰਨ।
ਹੂੰ
ਸਿਨੇਮਾ ਦੇਖਣ ਵਾਲੀ ਇਕੱਲੀ ਚੀਜ਼ ਨਹੀਂ ਹੈ, ਨਾਲ ਨਾਲ ਤੁਹਾਡੇ ਕੰਨ ਸੁਣ ਰਹੇ ਨੇ, ਮਾਈਂਡ ਉਹਨੂੰ ਰੀਡ ਕਰ ਰਿਹਾ।
ਜੀ, ਬਿਲਕੁਲ।
ਸੋ ਮੈਨੂੰ ਲੱਗਦਾ ਕਿ ਪਰਫੈਕਸ਼ਨ ਜਿਹੜੀ ਹੈ ਇਹ ਤੁਹਾਡੀ ਪਹਿਚਾਣ ਹੋਣੀ ਚਾਹੀਦੀ ਹੈ।
ਤੁਸੀਂ ਡਾਊਟ ਕੀਤਾ ਸੀ ਵੈਰੀ ਫਸਟ ਟਾਈਮ ਜਦੋਂ ਗਿੱਪੀ ਭਾਜੀ ਨੇ ਕਿਹਾ ਸੀਗਾ ਕਿ ਮੈਂ ਡਾਇਰੈਕਸ਼ਨ ਚ ਆਉਣਾ ਹੈ, ਤੇ ਤੁਸੀਂ ਹੱਸੇ ਸੀਗੇ, ਇੱਕ ਦੋਸਤੀ ਯਾਰੀ ਜਿੱਦਾਂ ਆਪਾਂ ਕਹਿੰਦੇ ਕਿ ਵੀ ਤੁਸੀਂ, ਹੈ ਨਾ?
ਹੂੰ ਹੱਸਿਆ ਤਾਂ ਉੱਤੋਂ ਤੁਸੀਂ, ਅੰਦਰੋਂ ਤਾਂ ਮੈਂ ਰੋਇਆ ਸੀ ਵੀ ਹੁਣ ਮੈਂ ਫਸ ਗਿਆ, ਮੈਂ ਜਾਣਾ ਕਿੱਦਾਂ ਉੱਠ ਕੇ ਇੱਥੋਂ ਹੁਣ, ਹੈ ਨਾ ਵੀ।
ਹਾਂਜੀ, ਰਾਈਟ। ਬਟ ਉਹ ਟਾਈਮ ਹੁਣ ਟਰੈਵਲ ਕਰਕੇ akaal ਤੱਕ ਪਹੁੰਚ ਚੁੱਕਿਆ, ਜੋ ਕਿ ਆਪਣੇ ਆਪ ਦੇ ਵਿੱਚ ਮੈਨੂੰ ਲੱਗਦਾ ਸਭ ਤੋਂ ਵੱਡਾ ਪ੍ਰੋਜੈਕਟ ਵੈਂਚਰ ਹੈ ਸਾਡੇ ਸਿਨੇਮਾ ਦਾ।
ਬਿਲਕੁਲ।
ਸੋ ਹੁਣ ਐਜ਼ ਅ ਡਾਇਰੈਕਟਰ ਕਿੱਦਾਂ ਜੱਜ ਕਰਦੇ ਹੋ ਉਹਨਾਂ ਨੂੰ, ਦੇਖਦੇ ਹੋ?
ਦੇਖੋ, ਮੈਂ ਸਮਝਦਾ ਕਿ ਅਰਦਾਸ ਵਰਗੀ ਵੀ ਫਿਲਮ ਦੁਬਾਰਾ ਨਹੀਂ ਕਦੇ ਬਣੀ।
ਨਹੀਂ, ਨੈਵਰ।
ਅਸੀਂ ਅਰਦਾਸ ਕਰਾਂ ਵੀ ਬਣਾਈ ਹੈ, ਅਰਦਾਸ ਸਰਬੱਤ ਦੇ ਭਲੇ ਦੀ ਵੀ, ਪਰ ਅਰਦਾਸ ਦਾ ਆਪਣਾ ਇੱਕ ਮਕਾਮ ਹੈ।
ਜੀ, ਬਿਲਕੁਲ
ਸੋ ਮੈਨੂੰ ਲੱਗਦਾ ਜਿੱਦਾਂ ਲਾਂਚ ਪੈਡ ਹੀ ਐਡਾ ਵਧੀਆ ਹੋਵੇ ਗਿੱਪੀ ਗਰੇਵਾਲ ਦਾ, ਤੇ ਫਿਰ ਇੱਥੇ ਤੱਕ ਪਹੁੰਚਣਾ ਤਾਂ ਉਹਨੂੰ ਚਾਹੀਦਾ ਵੀ ਸੀ, ਹੈ ਨਾ।
ਜੀ, ਹਾਂਜੀ ਜੀ, ਰਾਈਟ
ਤੇ ਇਸ ਤੋਂ ਆਪਾਂ ਅੱਗੇ ਜਾਵਾਂਗੇ ਅਜੇ। ਸੋ ਉਹਦੀ ਜਰਨੀ ਗਿੱਪੀ ਦੀ ਐਜ਼ ਅ ਡਾਇਰੈਕਟਰ ਬਹੁਤ ਵਧੀਆ ਸ਼ੁਰੂ ਹੋਈ ਅਰਦਾਸ ਦੇ ਨਾਲ, ਤੇ ਅੱਜ ਇੱਥੇ ਖੜ੍ਹੇ ਹਾਂ, ਇੱਥੇ ਪਹੁੰਚੇ ਹਾਂ।
ਜੀ।
ਮੈਨੂੰ ਲੱਗਦਾ ਅਕਾਲ ਪੁਰਖ ਨੇ ਕਿਰਪਾ ਕੀਤੀ ਤੇ ਅਜੇ ਹੋਰ ਕਹਿੰਦੇ sky is the limit.
Yes, of course. ਤੁਹਾਡਾ ਜਿਹੜਾ ਕਰੈਕਟਰ ਹੈ, ਜਦੋਂ ਤੁਸੀਂ ਸੈੱਟ ਤੇ ਆਉਂਦੇ ਸੀ, ਕਿਉਂਕਿ ਤੁਹਾਡੇ ਅੰਦਰ ਇੰਪਰੋਵਾਈਜ਼ੇਸ਼ਨ ਵਾਲਾ ਬਹੁਤ ਜ਼ਿਆਦਾ ਫੈਕਟਰ ਹੈਗਾ ਔਰ ਗਿੱਪੀ ਜੀ ਵੀ ਬਹੁਤ ਸ਼ਾਰਪ ਨੇ, ਸੋ ਇਦਾਂ ਹੁੰਦਾ ਸੀ ਕਿ ਸੈੱਟ ਤੇ ਜਦੋਂ ਪਹੁੰਚ ਗਏ ਹੋ, ਕਿਰਦਾਰ ਕਰਦੇ ਕਰਦੇ ਤੁਸੀਂ ਆਪਣੇ ਕਿਰਦਾਰ ਨੂੰ ਹੋਰ ਵੱਡਾ ਕਰਨ ਦੇ ਲਈ ਚੇਂਜਸ ਕੀਤੇ ਹੋਣ ਸਪੌਂਟੇਨੀਅਸ?
ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਗਿੱਪੀ ਗਰੇਵਾਲ ਦੀ ਹਨਾ, ਚਲੋ ਇੱਕ ਚੰਗੀ ਗੱਲ ਮੈਂ ਕਵਾਂਗਾ ਕਿ ਉਹ ਵੇਟ ਕਰਦਾ ਸਗੋਂ ਕਿ ਇਹਦੇ 'ਚ ਭਾਜੀ ਆਪਾਂ ਕੀ ਐਡ ਕਰ ਸਕਦੇ ਹਾਂ।
ਜੀ। ਓਕੇ।
ਉਹਨੇ ਪਹਿਲਾਂ ਕਹਿਣਾ, ਭਾਜੀ ਇਹ ਸੀਨ ਇੱਦਾਂ ਹੈ, ਤੁਹਾਨੂੰ ਸੀਨ ਠੀਕ ਲੱਗਦਾ?
ਜੀ। ਹੂੰ।
ਮੈਂ ਕਹਿਣਾ, ਹਾਂਜੀ ਗਿੱਪੀ ਠੀਕ ਹੈ। ਪੱਕਾ? ਹਾਂਜੀ।
ਜੀ।
ਚਲੋ ਫਿਰ ਸ਼ੂਟ ਕਰਦੇ ਹਾਂ।
ਜੀ।
ਜੇ ਮੈਂ ਕਹਿ ਤਾ ਕਿ ਨਹੀਂ, ਇਹਦੇ 'ਚ ਮੈਨੂੰ ਆਹ ਕਮੀ ਲੱਗ ਰਹੀ ਹੈ ਜਾਂ ਇਹਨੂੰ ਆਪਾਂ ਇੱਦਾਂ ਕਰ ਲਈਏ, ਭਾਜੀ ਦੱਸੋ ਕਿੱਦਾਂ ਕਰੀਏ, ਫਿਰ ਆਪਾਂ ਉਹਨੂੰ ਰੀਰਾਈਟ ਕਰਨਾ ਹੈ ਜਾਂ ਪੂਰਾ ਸੀਨ ਹੀ ਪਲਟ ਦੇਣਾ, ਤਾਂ ਵੀ he is open for that ਕਿ ਸੀਨ ਹੀ ਬਦਲ ਦਿਓ ਸਾਰਾ ਜੇ ਤੁਹਾਨੂੰ ਨਹੀਂ ਠੀਕ ਲੱਗ ਰਿਹਾ।
ਹੂੰ। ਜੀ। ਅੱਛਾ। okay. ਜੀ।
ਉਹਨੂੰ ਲੱਗ ਰਿਹਾ ਕਿ ਜੋ ਇਨਪੁਟ ਹੋਣ ਆ ਰਹੀ ਹੈ ਇਹ ਫਿਲਮ ਨੂੰ ਹੈਲਪ ਕਰੇਗੀ, ਉਹ ਸੀਨ ਪਲਟਣ 'ਚ ਵੀ ਕੋਈ ਉਹਨੂੰ ਦਿੱਕਤ ਨਹੀਂ ਹੁੰਦੀ।
ਹੂੰ। ਰਾਈਟ। ਹੂੰ।
ਕਈ ਵਾਰੀ ਜੇ ਹੁਣ ਐਜ਼ ਐਨ ਐਕਟਰ ਮੇਰਾ ਇੱਕ ਫਲੋ ਬਣਿਆ ਹੋਇਆ, ਉਹਨੇ ਉੱਥੇ ਮੰਨ ਲਓ ਲਾਤਾ ਕੈਮਰਾ ਮਣੇ ਦੇ ਉੱਤੇ ਤੇ ਉੱਥੋਂ ਮੈਨੂੰ ਕੈਚ ਕਰ ਰਿਹਾ, ਮੈਂ ਕਹਿੰਦਾ ਨਹੀਂ ਕਿ ਵੀ ਮੈਨੂੰ ਨਾ ਆਹ ਗੱਲ ਕਰਦੇ ਕਰਦੇ ਮੈਂ ਇੱਥੇ ਤੱਕ ਜਦੋਂ ਆਉਣਾ, ਇੱਥੋਂ ਗੱਲ ਕਰਦੇ ਕਰਦੇ ਮੇਰਾ ਮਨ ਕਰਦਾ ਕਿ ਮੈਂ ਮੁੜ ਕੇ ਇੱਧਰ ਜਾਵਾਂ, ਮੈਂ ਇੱਥੇ ਗੱਲ ਕਰਾਂ।
ਜੀ। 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 ਹੂੰ।
ਉਹਨੇ ਮੈਨੂੰ ਨਹੀਂ ਕਹਿਣਾ ਕਿ ਨਹੀਂ ਭਾਜੀ ਹੁਣ ਤਾਂ ਕੈਮਰਾ ਉੱਥੇ ਲੱਗਾ।
ਜੀ।
ਉਹਨੇ ਕਹਿਣਾ ਭਾਜੀ ਤੁਸੀਂ ਇੱਦਾਂ ਹੀ ਕਰੋ, ਇੱਥੇ ਤੱਕ ਆ ਜਾਓ, ਇੱਥੋਂ ਆਪਾਂ ਕੱਟਾਂਗੇ, ਇੱਧਰ ਜਿਬ ਲਾ ਦਿਆਂਗੇ ਲਿਆ ਕੇ।
ਹੂੰ। Right right.
ਉਹ ਮਤਲਬ ਉਹਨੂੰ ਪਤਾ ਕਿ ਐਕਟਰ ਜਦੋਂ ਆਪਣੇ ਫਲੋ ਨਾਲ ਚੱਲ ਰਿਹਾ ਨਾ ਤਾਂ ਉਹ ਬੈਸਟ ਆ ਰਿਹਾ।
ਹੂੰ। ਜੀ।
ਤੇ ਇਹ ਲਿਬਰਟੀ ਅਗਰ ਸੈੱਟ ਦੇ ਉੱਤੇ ਹੋਵੇ ਤਾਂ ਮੈਨੂੰ ਲੱਗਦਾ ਕਿ ਜੇ ਆਰਟਿਸਟ ਥੋੜ੍ਹਾ ਜਿਹਾ ਆਪਣੇ ਕੰਮ ਦੇ ਨਾਲ ਇਨਸਾਫ ਕਰ ਰਿਹਾ ਨਾ, ਤਾਂ ਉਹ ਦਸ ਗੁਣਾ ਹੋਰ ਵਧੀਆ ਹੋ ਜਾਂਦਾ।
ਹੂੰ। ਜੀ। ਜੀ। ਬਿਲਕੁਲ ਸਹੀ। ਔਰ ਇੱਕ ਇਸ ਫਿਲਮ ਤੋਂ ਹੋਰ ਸ਼ੁਰੂਆਤ ਜਿਹੜੀ ਹੈ ਉਹ ਹੋਈ ਹੈ। ਹੁਣ ਤੱਕ ਅਸੀਂ ਆਮ ਤੌਰ ਤੇ ਫਿਲਮਾਂ 'ਚ ਦੇਖਦੇ ਹਾਂ, ਕੋਈ ਵੀ ਫਿਲਮ ਹੋਏ, ਕਿ ਕੁੜੀ ਨੂੰ ਲਿਆ ਜਾਂਦਾ ਹੈ, ਕਿਰਦਾਰ ਵੀ ਦਿੱਤਾ ਜਾਂਦਾ ਹੈ, ਲੇਕਿਨ ਜੋ ਨਿਮਰਤ ਇਸ ਫਿਲਮ ਤੋਂ ਇੱਕ ਬੈਂਚਮਾਰਕ ਸੈੱਟ ਕਰਨ ਵਾਲੇ ਨੇ, ਕਿਉਂਕਿ ਐਕਸੈਪਟੈਂਸ, ਉਹੀ ਗੱਲ ਕਿ ਸਾਡੇ ਲੋਕਾਂ ਦੀ ਐਕਸੈਪਟੈਂਸ ਔਰ ਐਕਸਪੈਕਟੇਸ਼ਨਸ, ਕੁੜੀ ਤਾਂ ਹੈ ਹੀ ਨਹੀਂ ਬੇਸਿਕਲੀ, ਪਰ ਮੈਨੂੰ ਲੱਗਦਾ ਕਿ ਜਿੱਦਾਂ ਉਹਨਾਂ ਦਾ ਬਾਣਾ, ਉਹਨਾਂ ਨੇ ਜਿੰਨੀ ਪ੍ਰੈਕਟਿਸ ਕੀਤੀ ਹੈ ਇਨਸਾਫ ਕਰਨ ਦੀ, ਤੁਸੀਂ ਕਿੱਦਾਂ ਮਹਿਸੂਸ ਕਰਦੇ ਸੀਗੇ?
ਹਾਂ ਬਿਲਕੁਲ, ਮੈਂ ਹੁਣੇ ਇੱਕ ਇੰਟਰਵਿਊ 'ਚ ਗੱਲ ਕਰ ਰਿਹਾ ਸੀ, ਥੋੜ੍ਹੀ ਦੇਰ ਪਹਿਲਾਂ ਇੰਟਰਵਿਊ ਚੱਲ ਰਹੀ ਸੀ ਕਿ ਕੁੜੀ ਨੂੰ ਜਾਂ ਹੀਰੋਇਨ ਨੂੰ ਫਿਲਮ ਦੇ ਵਿੱਚ ਲਿਆ ਜਾਂਦਾ ਕਿ ਉਹਦੀ ਪ੍ਰੈਜ਼ੈਂਸ ਚਾਹੀਦੀ ਹੈ,
ਜੀ। ਜੀ ਜੀ ਐਗਜ਼ੈਕਟਲੀ।
ਪਰ ਇਹ akaal film ਐਸੀ, ਇਹਦੇ ਵਿੱਚ ਨਿਮਰਤ ਦਾ ਕਰੈਕਟਰ ਪ੍ਰੈਜ਼ੈਂਸ ਵਾਸਤੇ ਨਹੀਂ ਹੈ, ਪਰਫਾਰਮੈਂਸ ਵਾਸਤੇ ਹੈ ਔਰ ਉਸ ਪਾਤਰ ਨੂੰ ਜਿਉਂਦਾ ਕਰਨ ਵਾਸਤੇ ਹੈ ਜਿਹੜਾ ਪਾਤਰ ਨੇ ਇਹਦੇ ਵਿੱਚ ਨਿਮਰਤ ਨੇ ਅਦਾ ਕੀਤਾ ਹੈ।
ਜੀ। ਹੂੰ। ਜੀ। ਜੀ।
ਨਿਮਰਤ ਕੱਲੀ ਨਹੀਂ ਹੈ, ਨਿਮਰਤ ਇਹਦੇ 'ਚ ਉਸ ਸਮੇਂ ਦੀ ਔਰਤ ਨੂੰ ਰਿਪਰੈਜ਼ੈਂਟ ਕਰ ਰਹੀ ਹੈ।
ਜੀ।
ਉਸ ਸਮੇਂ ਦੀ ਔਰਤ ਨੂੰ ਕਿਵੇਂ ਦੀ ਤਰਬੀਅਤ ਉਹਦੀ ਹੁੰਦੀ ਸੀ, ਕਿਵੇਂ ਦਾ ਉਹਨੂੰ ਮਾਨ ਸਨਮਾਨ ਸੁਸਾਇਟੀ 'ਚੋਂ ਮਿਲਦਾ ਸੀ, ਕਿਵੇਂ ਦੀਆਂ ਉਸ ਗੁਰੂ ਮਹਾਰਾਜ ਦੀ ਕਿਰਪਾ ਨਾਲ ਔਰਤ ਨੂੰ ਜ਼ਿੰਮੇਵਾਰੀਆਂ ਬਖਸ਼ੀਆਂ ਗਈਆਂ, ਕਿਵੇਂ ਅਦਬੋ ਅਦਾਬ ਮਿਲਿਆ, ਉਹ ਸਾਰਾ ਕੁਛ ਇੱਕ ਪਾਤਰ 'ਚ ਔਰ ਉਸ ਸਮੇਂ ਦੀ ਔਰਤ ਨੂੰ ਰਿਪਰੈਜ਼ੈਂਟ ਕਰਦੀ ਹੈ ਨਿਮਰਤ ਖਹਿਰਾ ਆਪਣੇ ਇਸ ਪਾਤਰ ਦੇ ਵਿੱਚ, ਔਰ ਉਹਨੇ ਓਨੇ ਹੀ ਸੋਹਣੇ ਢੰਗ ਨਾਲ ਨਿਭਾਇਆ ਮਿਹਨਤ ਕਰਕੇ।
ਹੂੰ। ਜੀ ਜੀ ਜੀ। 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 ਹੂੰ।
ਸ਼ਸਤਰ ਵਿੱਦਿਆ ਵੀ ਸਿੱਖੀ, ਫਿਰ ਉਸ ਰਹਿਣੀ ਬਹਿਣੀ ਜਿਹੜੀ ਆ ਉਹਦੇ 'ਤੇ ਵਰਕ ਕੀਤਾ ਕਿ ਉਸ ਪਾਤਰ ਦੀ ਰਹਿਣੀ ਬਹਿਣੀ ਕਿਵੇਂ ਦੀ ਹੋਣੀ ਚਾਹੀਦੀ ਹੈ।
ਜੀ। ਜੀ। ਹੂੰ
ਸੋ ਇਹ ਕਿਸੇ ਵੀ ਐਕਟਰ ਲਈ ਬਹੁਤ ਚੰਗੀ ਗੱਲ ਹੁੰਦੀ ਕਿ ਜਦੋਂ ਅਸੀਂ ਪਾਤਰ ਨੂੰ ਸਮਝ ਕੇ ਉਹਦੇ 'ਚ ਇਨਵੋਲਵ ਹੋ ਕੇ ਜਦੋਂ ਕਰਦੇ ਆ ਨਾ, ਤੇ ਉਹ ਤੁਹਾਨੂੰ ਬਹੁਤ ਅੱਗੇ ਤੱਕ ਲੈ ਕੇ ਜਾਂਦਾ।
ਜੀ। ਗਿੱਪੀ ਭਾਜੀ ਨਾਲ ਇੱਦਾਂ ਦੀਆਂ ਡਿਸਕਸ਼ਨਸ ਹੁੰਦੀਆਂ ਨੇ ਜਾਂ ਫਿਰ ਧਰਮਾਂ ਦੇ ਨਾਲ ਹੱਥ ਮਿਲਾਉਣਾ ਤੁਹਾਡੇ ਲਈ ਵੀ ਸਰਪ੍ਰਾਈਜ਼ ਸੀ ਸਾਡੇ ਵਾਂਗੂ?
ਨਹੀਂ, ਮੇਰੇ ਲਈ ਸਰਪ੍ਰਾਈਜ਼ ਸੀ। ਮੈਨੂੰ ਕੋਈ ਗਿੱਪੀ ਦਾ ਜੇ ਇਹ ਨਹੀਂ ਸੀ ਪਤਾ ਕਿ ਧਰਮਾਂ ਨਾਲ ਗੱਲ ਵੀ ਚੱਲ ਰਹੀ ਹੈ, ਕਿਉਂਕਿ ਸਾਨੂੰ ਇਹ ਤਾਂ ਪਤਾ ਸੀ ਕਿ ਹਿੰਦੀ 'ਚ ਵੀ ਕਰਾਂਗੇ, ਹੋਰ ਲੈਂਗੁਏਜਸ ਦੇ ਵਿੱਚ ਵੀ ਇਹਨੂੰ ਰਿਲੀਜ਼ ਕਰਾਂਗੇ ਫਿਲਮ ਨੂੰ, ਪਰ ਇੱਕ ਇੰਨਾ ਵੱਡਾ ਪ੍ਰੋਡਕਸ਼ਨ ਹਾਊਸ ਹੈਂਡਸ਼ੇਕ ਕਰੇਗਾ ਇਸ ਫਿਲਮ 'ਚ ਸਾਡੇ ਨਾਲ ਔਰ ਇਹਨੂੰ ਹਿੰਦੀ ਦੇ ਵਿੱਚ ਇੱਕ ਨੈਕਸਟ ਲੈਵਲ 'ਤੇ ਰਿਲੀਜ਼ ਕਰੇਗਾ, ਇਹ ਸਾਨੂੰ ਵੀ ਨਹੀਂ ਸੀ ਪਤਾ।
ਸਰਪ੍ਰਾਈਜ਼ ਸੀ ਜੀ। ਹੂੰ ਜੀ, ਰਾਈਟ,
ਇਹ ਸੁਣ ਕੇ ਲੱਗਾ ਕਿ ਯੈਸ, ਅਸੀਂ ਬਹੁਤ ਜਲਦੀ ਇੱਕ ਵੱਡਾ ਜੰਪ ਮਾਰ ਕੇ ਬਹੁਤ ਅੱਗੇ ਵੱਲ ਨੂੰ ਨਿਕਲ ਗਏ, ਕਿਉਂਕਿ ਉਹਨਾਂ ਦੀ ਕੋਲੈਬੋਰੇਸ਼ਨ ਦੇ ਨਾਲ ਸਾਡੇ ਲਈ ਜਾਂ ਹੋਰ ਮੇਕਰਸ ਲਈ ਬੜੇ ਨਵੇਂ ਰਸਤੇ ਖੁੱਲਣਗੇ ਔਰ ਸਾਨੂੰ welcome ਕਿਹਾ ਜਾਏਗਾ ਇੱਕ ਵੱਡੇ ਸਕੇਲ ਦੇ ਉੱਤੇ।
ਵੈਰੀ ਰਾਈਟ, ਰਾਈਟ। ਸੋ ਭੰਗੜਾ ਬਹੁਤ ਅੱਜਕੱਲ ਪਾ ਰਹੇ ਹੋ ਤੁਸੀਂ, ਕਿਆ ਬਾਤ ਹੈ! ਮੈਂ ਰੀਲ ਦੇਖੀ, ਮੇਰਾ ਦਿਲ ਖੁਸ਼ ਹੋ ਗਿਆ।
ਅੱਛਾ ਜੀ,
ਮੈਨੂੰ ਲੱਗਦਾ ਤੁਸੀਂ ਯੂਨੀਵਰਸਿਟੀ ਤੋਂ ਬਾਅਦ ਸ਼ਾਇਦ ਹੁਣ ਇੰਨੀ ਖੁੱਲ ਕੇ ਭੰਗੜਾ ਪਾਇਆ ਹੋਏਗਾ।
ਹਾਂਜੀ ਹਾਂਜੀ, ਉਹ ਮੈਂ ਆਪਣੇ ਪਿੰਡ ਗਿਆ ਸੀ ਜੀ, ਸਾਡੇ ਫੁੱਟਬਾਲ ਟੂਰਨਾਮੈਂਟ ਦਾ ਲਾਸਟ ਡੇ ਸੀ ਉੱਦਣ।
ਜੀ
ਸਾਡਾ ਬਟਾਲੇ ਲਾਗੇ ਪਿੰਡ ਹੈ ਖੋਖਰ ਫੌਜੀਆਂ, ਤੇ ਸਾਡੇ ਪਿੰਡ ਦੀ ਖਾਸੀਅਤ ਇਹ ਹੈ ਕਿ ਉੱਨੀ ਸੌ ਪੰਜਾਹ ਤੋਂ ਰਿਪਬਲਿਕ ਡੇ ਦੇ ਉੱਤੇ ਜਿੰਨੇ ਸਾਲ ਵੀ ਭੰਗੜਾ ਪਿਆ ਨਾ, ਪੱਚੀ ਛੱਬੀ ਸਾਲ, ਸਾਡੇ ਪਿੰਡ ਦੀ ਟੀਮ ਨਹੀਂ ਪਾਇਆ।
ਜੀ ਹਾਂਜੀ, ਕਿਆ ਬਾਤ ਹੈ।
ਦਿੱਲੀ ਜਾਂਦੀ ਹੁੰਦੀ ਸੀ ਟੀਮ ਮਾਸਟਰ ਭਜਨ ਹੋਣਾ ਦੀ ਕੈਪਟਨਸ਼ਿਪ ਦੇ ਵਿੱਚ, ਤੇ ਉਹਨਾਂ ਦਾ ਬੜਾ ਵੱਡਾ ਕੰਟਰੀਬਿਊਸ਼ਨ ਹੈ ਮਾਸਟਰ ਭਜਨ ਹੋਣਾ ਦਾ, ਔਰ ਬਾਕੀ ਸਾਡੇ ਪਿੰਡ ਦਾ ਭੰਗੜੇ 'ਚ ਬਹੁਤ ਵੱਡਾ ਕੰਟਰੀਬਿਊਸ਼ਨ ਹੈ।
ਜੀ ਜੀ ਜੀ
ਤੇ ਉਹ ਫਿਰ ਜਦੋਂ ਮੈਂ ਪਿੰਡ ਗਿਆ ਤੇ ਫਿਰ ਉੱਦਣ ਪਿੰਡ ਦੀ ਟੀਮ ਸੀ, ਉਹਨਾਂ ਬਾਂਹ ਫੜ ਕੇ ਨਾਲ ਲਾ ਲਿਆ ਜੀ, ਤੇ ਫਿਰ ਸਾਡਾ ਵੀ ਖੂਨ ਉਬਾਲਾ ਮਾਰ ਗਿਆ, ਹੈ ਨਾ।
ਹਾਂਜੀ
ਜਿੱਦਾਂ ਮੈਂ ਦੱਸਿਆ ਕਿ ਗੱਤਕਾ ਨਹੀਂ ਭੁੱਲਿਆ ਕਦੇ ਅੱਜ ਤੱਕ, ਇੱਦਾਂ ਹੀ ਭੰਗੜਾ ਵੀ ਨਹੀਂ ਭੁੱਲਿਆ ਜੀ ਕਦੇ।
<laughs> ਜੀ ਹਾਂ, ਬਹੁਤ ਦਿਲ ਖੁਸ਼ ਹੁੰਦਾ ਤੁਹਾਨੂੰ ਦੇਖ ਕੇ। ਔਰ ਮੈਨੂੰ ਲੱਗਦਾ ਹੈ ਕਿ ਵਾਕਈ ਦੇ ਵਿੱਚ ਜਦੋਂ ਤੁਸੀਂ ਬਾਲੀਵੁੱਡ ਫਿਲਮਾਂ ਕਰਦੇ ਹੋਵੋਗੇ, ਹੈ ਨਾ, ਮੈਂ ਤੁਹਾਡੇ ਕੁਝ ਫਿਲਮਾਂ ਦੇਖੀਆਂ, ਕੁਝ ਕਿਰਦਾਰ ਕੀਤੇ ਹੈ, ਉਦੋਂ ਤਾਂ ਮੈਨੂੰ ਲੱਗਦਾ ਹੈ ਅਸੀਂ ਇਹ ਜ਼ਰੂਰ ਸੋਚਦੇ ਸੀਗੇ ਕਿ ਇਸ ਤੋਂ ਵੱਡਾ ਪਲੇਟਫਾਰਮ ਤੁਹਾਨੂੰ ਮਤਲਬ ਤੁਸੀਂ ਆਣੇ ਚਾਹੀਦੇ ਹੋ, ਬਟ ਮੈਨੂੰ ਇਹ ਨਹੀਂ ਸੀਗਾ ਪਤਾ ਕਿ ਐਡਾ ਵੱਡਾ ਪ੍ਰੋਡਕਸ਼ਨ ਹਾਊਸ ਸਾਡੀ ਧਰਤੀ ਦੀ ਫਿਲਮ, ਸਾਡੀ ਲੈਂਗੁਏਜ ਦੀ ਫਿਲਮ ਤੇ ਇੰਨੇ ਸੋਹਣੇ ਕਿਰਦਾਰਾਂ ਨੂੰ you know collaboration ਕਰੇਗਾ।
ਜੀ ਜੀ,
So all the very best, thank you.
ਬਹੁਤ ਸ਼ੁਕਰੀਆ ਜੀ, ਬਹੁਤ ਸ਼ੁਕਰੀਆ ਕਮੈਨੀ, thank you so, ਬਹੁਤ ਸ਼ੁਕਰੀਆ ਸਾਰਿਆਂ ਦਾ, ਬਹੁਤ ਧੰਨਵਾਦ ਜੀ।
ਬਹੁਤ ਪਿਆਰ ਸਤਿਕਾਰ ਭਾਜੀ, thank you so much.
ਔਰ ਜ਼ਰੂਰ ਦੇਖਿਓ ਜੀ akaal, ਦਸ ਅਪ੍ਰੈਲ ਨੂੰ ਸਿਨੇਮਾ ਘਰਾਂ 'ਚ ਲੱਗ ਰਹੀ ਹੈ।
Akaal,
ਔਰ ਪੰਜਾਬੀ ਸਿਨੇਮਾ ਹੀ ਜਾਂ ਸਾਡੀਆਂ ਪੰਜਾਬੀ ਦੀਆਂ ਫਿਲਮਾਂ ਹੀ ਐਸੀਆਂ ਹੁੰਦੀਆਂ ਜਿਨ੍ਹਾਂ ਨੂੰ ਤੁਸੀਂ ਆਪਣੇ ਬਜ਼ੁਰਗਾਂ ਨਾਲ ਤੇ ਆਪਣੇ ਬੱਚਿਆਂ ਨਾਲ ਬਹਿ ਕੇ ਦੇਖ ਸਕਦੇ ਹੋ, ਵਰਨਾ ਬਹੁਤ ਸਾਰੀਆਂ ਹਿੰਦੀ ਫਿਲਮਾਂ ਔਰ ਇੰਗਲਿਸ਼ ਫਿਲਮਾਂ ਤੁਸੀਂ ਰਿਸਕ ਨਹੀਂ ਲੈ ਸਕਦੇ ਕਿ ਬੱਚਿਆਂ ਨਾਲ ਬਹਿ ਕੇ ਦੇਖਣ ਲੱਗ ਜਾਓ।
ਜੀ, ਰਾਈਟ, ਬਿਲਕੁਲ।
ਤੁਹਾਨੂੰ ਮਾਣ ਹੋਣਾ ਚਾਹੀਦਾ ਤੁਹਾਡਾ ਆਪਣਾ ਸਿਨੇਮਾ, ਬੱਚਿਆਂ ਨੂੰ ਜ਼ਰੂਰ ਦਿਖਾਇਓ। ਬਹੁਤ ਧੰਨਵਾਦ ਜੀ, thank you ਕਮਾਨੀ, thank you.
Thank you ਭਾਜੀ, thank you, thank you so much.